ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਚੰਡੀ ਦੀ ਵਾਰ ਬਾਰੇ ਗੱਲ ਕਰਨੀ ਚਾਹੁੰਦਾ ਹੈ ਤੇ ਆਪ ਸੰਗਤ ਨੂੰ ਪਤਾ ਹੀ ਹੈ ਕਿ ਦਾਸ ਘਰਾਂ ਦੇ ਵਿੱਚ ਜਾ ਕੇ ਜਿੱਥੇ ਵੀ ਸੰਗਤ ਬੁਲਾਉਂਦੀ ਹੈ, ਚੰਡੀ ਦੀ ਵਾਰ ਦੇ ਪਾਠ ਕਰੀਦੇ ਨੇ। ਤੇ ਚੰਡੀ ਦੀ ਵਾਰ ਦੇ ਵਿੱਚ ਐਸੀ ਸ਼ਕਤੀ ਹੈ ਪਿਆਰ ਵਾਲਿਓ ਕਿ ਜਿੱਥੇ ਵੀ ਚੰਡੀ ਦੀ ਵਾਰ ਦਾ ਪਾਠ ਹੋ ਜੇ, ਵਿਧੀ ਦੇ ਨਾਲ ਹੋਵੇ, ਪ੍ਰੋਪਰ ਵਿਧੀ ਦੇ ਨਾਲ। ਤੇ ਜਦੋਂ ਪ੍ਰੋਪਰ ਵਿਧੀ ਦੇ ਨਾਲ ਕਰਾਂਗੇ, ਸਰਬ ਲੋਹ ਦੇ ਸ਼ਸਤਰ ਹੋਣ ਸਿੰਘ ਕੋਲੇ, ਪਾਠ ਕਰਨ ਵਾਲੇ ਕੋਲੇ। ਪਹਿਲੀ ਗੱਲ ਤਾਂ ਪੰਜ ਸਿੰਘ ਹੋਣ। ਜੇ ਪੰਜ ਸਿੰਘ ਨਹੀਂ ਹੈਗੇ ਤੇ ਇੱਕ ਸਿੰਘ ਹੋਵੇ ਸੰਪੂਰਨ, ਜਿਹੜਾ ਬਾਣੀ ਦਾ ਨਿਤਨੇਮ ਕਰਦਾ, ਰੋਜ਼ਾਨਾ ਨਿਤਨੇਮੀ ਹੋਵੇ। ਤੇ ਉਹ ਸਿੰਘ ਜਦੋਂ ਚੰਡੀ ਦੀ ਵਾਰ ਦਾ ਪਾਠ ਕਰੇ ਤੇ ਚੰਡੀ ਦੀ ਵਾਰ ਦਾ ਤੇਗ ਕੋਲੇ ਹੋਵੇ, ਸਰਬ ਲੋਹ ਦੀ ਤੇਗ ਹੋਵੇ, ਸਰਬ ਲੋਹ ਦਾ ਗੜਬਾ ਹੋਵੇ, ਸ੍ਰੀ ਫਲ ਹੋਵੇ, ਨਾਰੀਅਲ ਤੇ ਕੜਾਹ ਪ੍ਰਸ਼ਾਦ ਦੀ ਦੇਗ ਹੋਵੇ, ਕੇਲੇ ਹੋਣ ਜਾਂ ਗੰਨੇ ਹੋਣ, ਤੇ ਉਹਨਾਂ ਦਾ ਪੌੜੀ ਪੌੜੀ ਤੇ ਝਟਕਾ ਹੋਵੇ ਤੇ ਸ਼ੁੱਧ ਮਰਜ਼ਾਦਾ ਨਾਲ ਕੋਲੇ ਜੋਤ ਲਾ ਕੇ ਸਵੱਛ ਵਸਤਰ, ਕੇਸ਼ੀ ਇਸ਼ਨਾਨ ਕੀਤਾ ਹੋਵੇ ਤੇ ਨੀਲੇ ਵਸਤਰ ਪਹਿਨੇ ਹੋਣ। ਤੇ ਜਦੋਂ ਨੀਲੇ ਵਸਤਰ ਪਹਿਨ ਕੇ ਆਪਾਂ ਚੰਡੀ ਦੀ ਵਾਰ ਦਾ ਪਾਠ ਕਰਦੇ ਨਾ, ਕਿਉਂਕਿ ਚੰਡੀ ਦਾ ਰੂਪ ਸੀ ਨਾ ਜਿਹੜਾ, ਉਹ ਨੀਲਾ ਸੀ। ਤੇ ਆਪਾਂ ਅੱਗੇ ਵਿਚਾਰ ਫੇਰ ਕਰਾਂਗੇ, ਖੁੱਲ੍ਹ ਕੇ ਵਿਚਾਰ ਕਰਾਂਗੇ। ਤੇ ਜਿਹੜੇ ਚੰਡੀ ਦੀ ਵਾਰ ਦਾ ਪਾਠ ਕਰਦੇ ਨੇ, ਉਹ ਮਰਜ਼ਾਦਾ ਨਾਲ ਪਾਠ ਕਰਕੇ ਦੇਖਿਓ ਤੇ ਆਨੰਦ ਦੇਖਿਓ, ਘਰ ਦੇ ਵਿੱਚ ਦੋ ਜੋ ਵੀ ਦੁੱਖ ਕਲੇਹ ਨੇ ਸਾਰੇ ਕੱਟੇ ਜਾਂਦੇ ਨੇ। ਤੇ ਜੇ ਘਰ ਦੇ ਵਿੱਚ ਪਾਠ ਕਰਵਾਉਣਾ ਹੋਵੇ, ਉਹ ਦਾਸ ਨੂੰ ਦੱਸ ਸਕਦੇ ਹੋ ਤੇ ਦਾਸ ਘਰਾਂ 'ਚ ਜਾ ਕੇ ਸੇਵਾ ਨਿਭਾਉਂਦਾ ਹੈ ਪਾਠਾਂ ਦੀ। ਤੇ ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।